ਮੁਕਤਸਰ ਪੁਲਿਸ ਦੀ ਵੱਡੀ ਕਾਰਵਾਈ, ਪੋਸਤ ਤਸਕਰੀ ਕਰਨ ਵਾਲੇ ਅੰਤਰਰਾਜੀ ਗਿਰੋਹ ਦਾ ਕੀਤਾ ਗਿਆ ਪਰਦਾਫਾਸ਼, ਦੋ ਕਾਬੂ, ਆਨ ਆਰਮੀ ਡਿਊਟੀ ਦਾ ਸਟਿੱਕਰ ਲੱਗੇ ਟਰੱਕ ਵਿੱਚੋਂ ਬਰਾਮਦ ਹੋਏ 27 ਕੁਇੰਟਲ ਡੋਡੇ ਚੂਰਾ ਪੋਸਤ। ਸ਼੍ਰੀ ਮੁਕਤਸਰ ਸਾਹਿਬ ਦੀ ਜ਼ਿਲ੍ਹਾ ਪੁਲਿਸ ਨੇ ਪੋਸਤ ਦੀ ਤਸਕਰੀ ਕਰਨ ਵਾਲੇ ਇੱਕ ਅੰਤਰਰਾਜੀ ਗਿਰੋਹ ਦਾ ਪਰਦਾਫਾਸ਼ ਕਰਦੇ ਹੋਏ ਆਨ ਡਿਊਟੀ ਆਰਮੀ ਦਾ ਸਟਿੱਕਰ ਲੱਗੇ ਇੱਕ ਟਰੱਕ ਵਿੱਚੋਂ 90 ਗੱਟਿਆਂ ਵਿੱਚ ਭਰਿਆ 27 ਕੁਇੰਟਲ ਡੋਡੇ ਚੂਰਾ ਪੋਸਤ ਬਰਾਮਦ ਕੀਤਾ ਹੈ। ਐਸਐਸਪੀ ਤੁਸ਼ਾਰ ਗੁਪਤਾ ਵੱਲੋਂ ਸਵੇਰੇ ਕਰੀਬ 11:30 ਵਜੇ ਪ੍ਰੈਸ ਕਾਨਫਰੰਸ ਦੌਰਾਨ ਇਸ ਮਾਮਲੇ ਦਾ ਖੁਲਾਸਾ ਕੀਤਾ ਗਿਆ। ਪ੍ਰੈਸ ਕਾਨਫਰੰਸ ਨੂੰ ਸੰਬੋਧਨ ਕਰਦਿਆਂ ਐਸਐਸਪੀ ਤੁਸ਼ਾਰ ਗੁਪਤਾ ਨੇ ਦੱਸਿਆ ਕਿ ਮੁੱਖ ਮੰਤਰੀ ਭਗਵੰਤ ਸਿੰਘ ਮਾਨ, ਡੀਆਈਜੀ ਗੌਰਵ ਯਾਦਵ ਅਤੇ ਅਸ਼ਵਨੀ ਕਪੂਰ ਡੀਆਈਜੀ ਫਰੀਦਕੋਟ ਦੇ ਨਿਰਦੇਸ਼ਾਂ ਤੇ ਨਸ਼ਿਆਂ ਖਿਲਾਫ ਵਿੱਢੀ ਗਈ ਮੁਹਿੰਮ ਤਹਿਤ ਮੁਕਤਸਰ ਪੁਲਿਸ ਨੇ ਇੱਕ ਟਰੱਕ ਵਿੱਚੋਂ 90 ਗੱਟਿਆਂ ਵਿੱਚ ਭਰਿਆ 27 ਕੁਇੰਟਲ ਡੋਡੇ ਚੂਰਾ ਪੋਸਤ ਬਰਾਮਦ ਕੀਤਾ ਹੈ। ਇਹ ਟਰੱਕ ਝਾਰਖੰਡ ਤੋਂ ਚੱਲਿਆ ਸੀ। ਪੁਲਿਸ ਦੀ ਕਾਰਵਾਈ ਤੋਂ ਬਚਣ ਲਈ ਇਸ ਟਰੱਕ ਤੇ ਆਨ ਆਰਮੀ ਡਿਊਟੀ ਦਾ ਸਟਿੱਕਰ ਲਗਾਇਆ ਗਿਆ ਸੀ। ਹਾਲਾਂਕਿ ਪੁਲਿਸ ਨੇ ਡੋਡੇ ਚੂਰਾ ਪੋਸਤ ਅਤੇ ਟਰੱਕ ਨੂੰ ਆਪਣੇ ਕਬਜ਼ੇ 'ਚ ਲੈ ਕੇ ਟਰੱਕ ਸਵਾਰ ਦੋ ਵਿਅਕਤੀਆਂ ਨੂੰ ਗ੍ਰਿਫਤਾਰ ਕਰ ਲਿਆ, ਪਰ ਪੁਲਿਸ ਝਾਰਖੰਡ ਤੋਂ ਡੋਡੇ ਚੂਰਾ ਪੋਸਤ ਮੰਗਵਾਉਣ ਵਾਲੇ ਵਿਅਕਤੀ ਦੀ ਤਲਾਸ਼ ਕਰ ਰਹੀ ਹੈ।
ਨਸ਼ਿਆਂ ਦੇ ਖਿਲਾਫ ਚਲਾਈ ਮੁਹਿੰਮ ਦੇ ਵਿੱਚ ਅੱਜ ਮੁਕਤਸਰ ਸਾਹਿਬ ਪੁਲਿਸ ਨੂੰ ਬਹੁਤ ਵੱਡੀ ਸਫਲਤਾ ਮਿਲੀ, ਜਦੋਂ ਸਾਡੀ ਟੀਮ ਲੈਡ ਬਾय ਐਸਪੀਡੀ ਸਾਹਿਬ ਐਂਡ ਡੀਐਸਪੀ ਡੀ ਤੇ ਇੰਚਾਰਜ ਸੀਆਈਏ 1 ਤੇ ਸਾਰੀ ਟੀਮ ਨੇ ਇਨਫੋਰਮੇਸ਼ਨ ਬੇਸਿਸ ਤੇ ਇੱਕ ਬੜਾ ਚੰਗਾ ਟਰੈਪ ਲਾਇਆ। ਇਹਦੇ ਵਿੱਚ ਸਾਡੇ ਕੋਲ ਇਹ ਇਨਫੋਰਮੇਸ਼ਨ ਸੀ ਕਿ ਕਾਫੀ ਭਾਰੀ ਮਾਤਰਾ ਦੇ ਵਿੱਚ ਜੋ ਡੋਡਾ ਪੋਸਤ ਹੈਗਾ, ਇਹ ਝਾਰਖੰਡੋਂ ਚੱਲਿਆ ਤੇ ਇਹ ਮੁਕਤਸਰ ਦੇ ਲਈ ਮੁਕਤਸਰ ਪਹੁੰਚਣਾ ਹੈ। ਇਹਦੇ ਰਿਗਾਰਡਿੰਗ ਪਿਛਲੇ 3 ਦਿਨਾਂ ਤੋਂ ਜੋ ਸਾਡੀ ਟੀਮਾਂ ਸੀਗੀਆਂ, ਸਾਰੀ ਕੀ ਸਾਰੀ ਬਾਹਰ ਸੀ ਤੇ ਅਸੀਂ ਵੇਟ ਵਿੱਚ ਸੀਗੇ ਕਿ ਇਹ ਗੱਡੀ ਕਿਵੇਂ ਸਾਨੂੰ ਟੱਕਰੂਗੀ ਤੇ ਕਿੱਥੇ ਇਹਨੂੰ ਰੋਕਿਆ ਜਾਏਗਾ। ਤੇ ਪਰਸੋਂ ਰਾਤ ਔਲਖ ਦਾਣਾ ਮੰਡੀ ਦੇ ਵਿੱਚ ਸਾਨੂੰ ਇਨਫੋਰਮੇਸ਼ਨ ਮਿਲੀ ਸੀ ਕਿ ਇੱਥੇ ਇਹਨਾਂ ਦਾ ਪਹੁੰਚਣਾ ਜੋ ਹੈ, ਅਸੀਂ ਐਕਸਪੈਕਟ ਕਰ ਰਹੇ ਹਾਂ ਕਿ ਕਦੇ ਵੀ ਹੋ ਸਕਦਾ। ਸਾਡੀ ਸਾਰੀ ਟੀਮਾਂ ਨੇ ਫਿਰ ਐਕਟਿਵ ਹੋ ਕੇ ਉੱਥੇ ਟਰੈਪ ਲਾਇਆ। ਇਹਨਾਂ ਨੂੰ ਇੱਕ ਸ਼ੱਕੀ ਕੈਂਟਰ ਮਿਲਿਆ, ਜਿਹਦੇ ਤੇ ਬੜੇ ਇੰਟਰਸਟਿੰਗਲੀ ਔਨ ਆਰਮੀ ਡਿਊਟੀ ਲਿਖਿਆ ਹੋਇਆ ਸੀ। ਜਦੋਂ ਇਹਨਾਂ ਨੂੰ ਪੁੱਛਿਆ ਗਿਆ ਮੁੰਡਿਆਂ ਨੂੰ ਜੋ ਟਰੱਕ ਦੇ ਵਿੱਚ ਸੀਗੇ ਕਿ ਤੁਸੀਂ ਕੀ ਸਮਾਨ ਲੈ ਕੇ ਜਾ ਰਹੇ ਹੋ, ਤੇ ਇਹ ਕਹਿੰਦੇ ਅਸੀਂ ਫੌਜ ਦਾ ਰਾਸ਼ਨ ਲੈ ਕੇ ਜਾ ਰਹੇ ਹਾਂ। ਕੈਂਟਰ ਨੂੰ ਖੋਲ੍ਹ ਕੇ ਚੈੱਕ ਕੀਤਾ ਗਿਆ ਤੇ ਇਹਦੇ ਵਿੱਚ ਜੋ ਹੈਗਾ ਸਾਨੂੰ ਕਈ ਬੋਰੀਆਂ ਜੋ ਹੈ ਡੋਡੇ ਪੋਸਤ ਦੀ ਮਿਲੀਆਂ। ਉਸ ਤੋਂ ਬਾਅਦ ਜੋ ਪ੍ਰੋਸੈਸ ਹੈਗਾ, ਇਹ ਸਾਰੇ ਡੋਡਾ ਪੋਸਤ ਦੀ ਬੋਰੀਆਂ ਨੂੰ ਉਹਦੇ ਐਵੀਡੈਂਸ ਬਣਾਉਣ ਲਈ ਉਹਦੀ ਮੈਜਰਮੈਂਟਸ ਕਰਨੀਆਂ ਸ਼ੁਰੂ ਕੀਤੀਆਂ ਗਈਆਂ। ਇਨੀਸ਼ੀਅਲ ਐਸਟੀਮੇਟ ਜੋ ਸਾਡਾ ਸੀਗਾ, ਦੇਖ ਕਰ ਸਾਨੂੰ ਲੱਗਦਾ ਸੀ ਕਿ 15 ਕੁਇੰਟਲ, ਬਟ ਗ੍ਰੈਜੂਅਲੀ ਜਿਵੇਂ ਜਿਵੇਂ ਮੈਜਰਮੈਂਟਸ ਹੁੰਦੀ ਗਈ, ਇਹ ਜੋ ਟੋਟਲ ਸਮਾਨ ਹੈਗਾ, ਇਹ 27 ਕੁਇੰਟਲ ਤੇ ਆ ਕੇ ਖੜਾ ਹੋਇਆ। ਇਹਦੇ ਵਿੱਚ ਹਲੇ ਅਸੀਂ ਦੋ ਬੰਦੇ ਅਰੈਸਟ ਕੀਤੇ ਨੇ, ਇੱਕ ਮਨਿੰਦਰ ਸਿੰਘ ਹੈਗਾ ਤੇ ਇੱਕ ਆਕਾਸ਼ਦੀਪ ਸਿੰਘ ਹੈ।
ਇਹ 36 ਸਾਲ ਤੇ 20 ਸਾਲ ਦੇ ਹੈਗੇ ਆ। ਅਗੇਨ ਇਹ ਹੈਗੇ ਡਰਾਈਵਰ ਸੀ, ਜਿਹਦਾ ਸਮਾਨ ਸੀਗਾ ਉਹਦੇ ਪਿੱਛੇ ਸਾਡੀ ਟੀਮ ਆਲਰੇਡੀ ਬਾਹਰ ਹੈਗੀ ਤੇ ਉਹ ਬੰਦਿਆਂ ਨੂੰ ਵੀ ਜਲਦ ਤੋਂ ਜਲਦ ਫੜ ਕੇ ਅੰਦਰ ਦਿੱਤਾ ਜਾਏਗਾ ਤੇ ਉਹਦੇ ਤੋਂ ਉਹਦੀ ਜਿੰਨੀ ਪ੍ਰਾਪਰਟੀ ਹੈਗੀ ਹੈ, ਉਹ ਪ੍ਰਾਪਰਟੀ ਵੀ ਨਹੀਂ ਬਚੀ, ਸਾਰੀ ਪ੍ਰਾਪਰਟੀ ਅਸੀਂ ਅਟੈਚ ਕਰਾ ਦੇਣੀ ਉਹਦੀ, ਚਾਹੇ ਭਾਵੇਂ ਉਹ ਘਰ ਹੋ, ਭਾਵੇਂ ਉਹ ਉਹਦੀ ਗੱਡੀਆਂ ਹੋਣ, ਸਾਰੀ ਜੋ ਇਕਨੋਮਿਕ ਪ੍ਰੋਸੀਡਸ ਹੈਗੇ ਆ ਇਸ ਕ੍ਰਾਈਮ ਦੇ, ਉਹ ਨਾਲ ਹੀ ਜਾਣਗੇ ਜੀ। ਇਸ ਤੋਂ ਇਲਾਵਾ ਅਸੀਂ ਇੱਕ ਕੈਂਟਰ ਜੋ ਹੈਗਾ ਉਹ ਬਰਾਮਦ ਕੀਤਾ ਤੇ ਨਾਲ 90 ਗੱਟੇ ਜੋ ਹੈਗੇ ਆ, ਜੋ ਟੋਟਲਿੰਗ 27 ਕੁਇੰਟਲ ਇਹ ਪੁਲਿਸ ਨੇ ਬਰਾਮਦ ਕੀਤਾ।
ਸਰ, ਇਹਨੇ ਕਿੱਥੇ ਡਿਲੀਵਰੀ ਕਿੱਥੇ ਕਰਨੀ ਸੀ?
ਹਾਲੇ ਜੋ ਇਹਨਾਂ ਦੀ ਜੋ ਮੁੱਢਲੀ ਪੁੱਛਗਿੱਛ ਚੱਲ ਰਹੀ ਹੈ, ਮੁਕਤਸਰ ਦੇ ਵਿੱਚ ਹੀ ਆ ਰਹੇ ਸੀ। ਮੈਂ ਨੇਮਸ ਵਗੈਰਾ ਨਹੀਂ ਡਿਸਕਲੋਜ਼ ਕਰਾਂਗਾ ਕਿ ਹਾਲੇ ਸਾਡਾ ਜੋ ਆਪਰੇਸ਼ਨ ਹੈਗਾ, it is still ongoing. ਜਿਵੇਂ ਅਗਲਾ ਬੰਦਾ ਸਾਡੇ ਕੋਲ ਆਉਂਦਾ ਹੈ, ਵੀ ਆਰ ਸ਼ੋਰ ਕਿ ਉਹਦੇ ਤੋਂ ਸਾਨੂੰ ਹੋਰ ਵੀ ਰਿਕਵਰੀ ਮਿਲਣੀ ਤੇ ਉਹਦੀ ਅਸੀਂ ਦੁਬਾਰਾ ਦੱਸਾਂਗੇ।
ਗੱਡੀ ਦੇ ਮਾਲਕ ਕਿੱਥੋਂ ਦੇ ਰਹਿਣ ਵਾਲੇ ਨੇ?
ਮੁਕਤਸਰ ਦੇ ਹੀ ਹੈ ਜੀ, ਜੋ ਸਾਡੇ ਕੋਲ ਜਿਹਨੇ ਬੁਲਾਇਆ, ਮੰਗਾਇਆ ਸਮਾਨ, ਜੋ ਬੇਸਿਕਲੀ ਕਿੰਗ ਪਿਨ ਹੈਗਾ ਪੂਰੇ ਆਪਰੇਸ਼ਨ ਦਾ, ਉਹ ਜੋ ਹੈ ਉਹ ਮੁਕਤਸਰ ਦਾ ਹੈ, ਉਹਦੇ ਪਿੱਛੇ ਲੱਗਾ।
ਇਨਵੈਸਟੀਗੇਸ਼ਨ ਦੇ ਵਿੱਚ ਕੋਈ ਦੱਸਿਆ ਇਹਨਾਂ ਨੇ ਵੀ ਪਹਿਲਾਂ ਕੋਈ ਕੰਮ ਕਰਦੇ ਜਾਣ ਤੋਂ ਪਹਿਲਾਂ ਪਤਾ?
ਨਹੀਂ, ਇਹਨਾਂ ਦੇ ਪੁਰਾਣੇ ਕੋਈ ਵੀ ਪਰਚੇ ਨਹੀਂ ਹੈਗੇ, ਜੋ ਦੋਨੋਂ ਮੁੰਡੇ ਹੈਗੇ। ਬਾਕੀ ਜੋ ਮੇਨ ਅਕਿਊਜ਼ਡ ਹੈ ਉਹਦੇ ਪਿੱਛੇ ਲੱਗੇ।
ਰਸਤੇ ਪੁਲਿਸ ਨੇ ਇਹਨਾਂ ਨੂੰ ਰੋਕਿਆ ਵੀ ਹੈਗਾ ਕਿ ਇੰਨਾ ਲੰਬਾ ਰਸਤਾ ਤੈਅ ਕਰਦੇ ਹੋਏ ਦੋ ਤੋਂ ਤਿੰਨ ਸਟੇਟ ਤੋਂ ਕ੍ਰੋਸ ਕਰਕੇ ਪੰਜਾਬ?
ਇਹ ਦੋ ਤਿੰਨ ਨਹੀਂ ਕਿ ਵਾਧੂ ਸਟੇਟਾਂ ਕ੍ਰਾਸ ਕਰਦੇ ਹੋਏ ਪਹੁੰਚੇ ਹੋਣੇ ਆ ਜੀ। ਝਾਰਖੰਡ ਤੋਂ ਸ਼ੁਰੂ ਹੋਇਆ ਸੀ ਜੋ ਸਾਰਾ ਹੈਗਾ ਤੇ ਇਹਨਾਂ ਦਾ ਜੋ ਮੋਡਸ ਆਪਰੈਂਡੀ ਹੈਗਾ, ਜਿਹਨੂੰ ਅਸੀਂ ਵੀ ਦੇਖਿਆ ਕਿ ਔਨ ਆਰਮੀ ਡਿਊਟੀ ਕਰਕੇ ਜੋ ਉਹਨਾਂ ਨੇ ਲਿਖਿਆ, ਨਾਰਮਲੀ ਅਸੀਂ ਜੋ ਹੈਗੇ ਔਨ ਆਰਮੀ ਡਿਊਟੀ ਜਿਹਨਾਂ ਗੱਡੀਆਂ ਤੇ ਲਿਖਿਆ ਹੁੰਦਾ ਸੀ ਥੋੜ੍ਹਾ ਜਿਹਾ ਗਰੇਜ਼ ਕਰਦੇ, ਬਟ ਸਾਡੀ ਇਨਫੋਰਮੇਸ਼ਨ ਬੜੀ ਪੁਖਤਾ ਸੀ ਤੇ ਇਸ ਕਰਕੇ ਉਹਨੂੰ ਰੋਕਿਆ ਗਿਆ। ਬਾਕੀ ਇਹਨਾਂ ਦੀ ਜੋ ਪੁੱਛਗਿੱਛ ਹੈਗੀ ਹੈ, ਅੱਜ ਇਹਨਾਂ ਨੂੰ ਪੇਸ਼ ਕੀਤਾ ਜਾਏਗਾ ਕੋਰਟ ਦੇ ਵਿੱਚ, ਇਹਨਾਂ ਦੀ ਰਿਮਾਂਡ ਲਿੱਤੀ ਜਾਏਗੀ ਤੇ ਬਾਕੀ ਸਾਰੀ ਡਿਟੇਲ ਇਹਨਾਂ ਤੋਂ ਪੁੱਛੀ।
ਇਹ ਸਪੈਸ਼ਲ ਔਨ ਡਿਊਟੀ ਇਹਨਾਂ ਨੇ ਲਿਖਾਇਆ ਸੀਗਾ ਪਹਿਲਾਂ ਕੋਈ ਮਤਲਬ ਵੀ ਇਹ
ਨਹੀਂ, ਕੋਈ ਹਾਲੇ ਇੱਦਾਂ ਦੀ ਕੋਈ ਗੱਲ ਨਹੀਂ ਆਈ। ਇਹਨਾਂ ਨੇ ਔਨ ਆਰਮੀ ਡਿਊਟੀ ਸਪੈਸੀਫਿਕਲੀ ਲਿਖਾਇਆ ਸੀ ਤਾਂ ਕਿ ਨਾਕੇ ਨੂਕੇ ਜਾਂ ਕ੍ਰਾਸ ਕਰ ਸਕਣ।